ਕਿੰਨੀ ਕੁ ਉਮਰ ਆ ਬੱਚੇ ਦੀ ਜੀ?
5 ਮਹੀਨੇ ਦੀ ਜੀ ਪੂਰੀ।
5 ਮਹੀਨਿਆਂ ਦੀ ਆ, ਕਿਆ ਬਾਤ ਆ। ਫੇਸ ਫੂਸ ਬੜਾ ਪਿਆਰਾ ਹਨਾ, ਪੂਰਾ ਜਾਨ ਵਾਲਾ ਬੱਚਾ ਸਮਿਆ ਵਾ, ਫੁੱਲ ਪ੍ਰਿੰਟ ਇੱਕ ਨੰਬਰ ਬਾਈ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਸੀਮਨ ਦੀ ਆ ਵੀਰੇ?
ਬੋਲ।
ਆ ਬਈ
40।
40432 ਦੀ।
ਹਾਂਜੀ, 40 4 32 ਸੈਕਟਰ ਸੀਮਨ ਦੀ ਆ।
40432 ਦੀ ਬਾਈ ਕੋਲੇ ਲਿਖਿਆ ਵਾ ਬਾਈ, ਪਰਚੀ ਹੈਗੀ ਆ ਬਾਈ ਕੋਲੇ।
ਹਾਂਜੀ।
ਠੀਕ ਆ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ ਹਨਾ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ।
ਤੇ ਮੁੱਲ ਜਾਇਜ਼ ਹੀ ਹੋਊ?
ਜਾਇਜ਼ ਕਰਾਂਗੇ ਵੀਰ ਜੀ।
ਠੀਕ ਆ, ਜਮਾ ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ ਜਾਇਜ਼ ਮੁੱਲ ਹੋਊਗਾ। ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਫਰੰਟ ਫਰੰਟ ਇੱਕ ਨੰਬਰ। ਝੋਲੀ ਚਾਰ ਥਣ ਰੌੜੇ ਨੂੰ ਕਰਦੇ ਮਾੜੀ ਪੁੜਾ ਦਿਖਾ ਦਈਏ ਕਰਮ ਵਾਲੀ ਦਾ ਬਾਈ।
ਚਾਰੇ ਥਣ ਵੀਰੇ, ਚਾਰ।
ਫਰੰਟ ਫਰੰਟ ਬੜਾ ਚੰਗਾ ਹਨਾ, ਕਿਆ ਬਾਤ ਆ।
ਹਟ ਪੁੱਤ, ਹਟ ਹਟ। ਹਾਂਜੀ ਹਾਂਜੀ। ਹਟ ਪੁੱਤ।
ਮੁੱਲ ਜਮਾ ਜਾਇਜ਼ ਹੋਣਗੇ। ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। 90565 98364 ਬਾਈ ਦਾ ਕੰਟੈਕਟ ਨੰਬਰ ਨੋਟ ਕਰੋ। ਡਾਇਮੰਡ ਪੀਸ ਆ। ਆ ਕਿਹੜੇ ਸੀਮਨ ਦੀ ਆ?
ਆ ਬਈ 40 1 20 ਦੀ ਆ, ਡੈਨਮਾਰਕਾਂ ਦੀ ਡੈਨਮਾਰਕਾਂ ਦੀ।
40 1 20 ਦੀ, ਕਿਆ ਬਾਤ ਆ। ਕੱਦ ਕੁੱਦ ਬੜਾ ਚੰਗਾ ਹਨਾ ਕਰਮ ਵਾਲੀ ਦਾ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ।
ਬੜਾ ਬਰੀਕ ਆ ਨਾ ਬੱਚਾ।
ਬਹੁਤ ਬਰੀਕ ਆ ਜੀ, ਸੋਹਣਾ ਬੱਚਾ ਬਹੁਤ ਆ ਵੀ।
ਸਹੀ ਗੱਲ।
ਇਹਦੀ 5 ਮਹੀਨੇ ਤੋਂ ਉਮਰ ਘੱਟ ਆ ਜੀ ਕੁਛ ਦਿਨ।
ਠੀਕ ਆ। ਇਹਦਾ ਕਿੰਨਾ ਕੁ ਰਿਕਾਰਡ ਆ ਮਾਂ ਦਾ ਜੀ?
ਮਾਂ ਦਾ 36 ਲੀਟਰ ਦਾ ਜੀ ਪਲੂਣ ਬੱਸੀ ਦੇ ਦੀ ਮਾਂ ਦਾ।
ਤੇ ਆ ਦੂਜੀ ਦਾ ਜੀ?
ਉਹਦਾ 42 ਦਾ।
42 ਲੀਟਰ ਦਾ, ਕਿਆ ਬਾਤ ਆ ਬਈ।
ਹਾਂਜੀ ਪਲੂਣ। ਹਾਂਜੀ ਹਾਂਜੀ।
ਚੀਜ਼ਾਂ ਨੇ ਇੱਕ ਡਾਇਮੰਡ ਪੀਸ ਆ, ਮੁੱਲ ਜਮਾਂ ਜਾਇਜ਼ ਹੋਣਗੇ।
ਡਾਟਾ ਦੇਵਾਂਗੇ ਜੀ ਆਪਾਂ ਪੂਰਾ।
100 ਕਿਲੋਮੀਟਰ ਦਾ ਕਿਰਾਇਆ ਫ੍ਰੀ ਆ ਜੇ ਜੋੜਾ ਇਕੱਠਾ ਖਰੀਦੋਗੇ, ਕਿ ਨਹੀਂ ਬਈ?
ਇਕੱਠਾ ਲਓ ਜੀ ਕੋਈ। ਹਾਂਜੀ ਹਾਂਜੀ।
ਬਿਊਟੀਫੁੱਲ ਪੁੜਾ ਪੜਾ ਇੱਕ ਨੰਬਰ ਆ ਬਾਈ। ਧੰਨਵਾਦ।